ਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਕਾਲੀਕੇ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਮਿੱਤਰੋ ਬਰਨਾਲਾ, ਬਹਾਦਰ ਸਿੰਘ ਮੈਂਬਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਤਿੰਨ ਨਗ ਦਿਖਾਵਾਂਗੇ, ਜਿਹਦੇ ਵਿੱਚੋਂ ਦੋ ਮਿੱਤਰੋ ਤਾਜ਼ੀਆਂ ਸੂਈਆਂ ਨੇ ਮੱਝਾਂ ਤੇ ਇੱਕ ਵੈੜ ਹੈ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਵੀ ਕਿਹੜੇ ਕਿਹੜੇ ਸੂਏ ਨੇ, ਕਿੰਨਾ ਕਿੰਨਾ ਜਾਂ ਬੌਲਾ ਜਾਂ ਦੁੱਧ ਤਿਆਰ ਹੈ। ਤੇ ਦੋਨੇ ਮਿੱਤਰੋ ਸਿਹਤ ਪੱਖੋਂ ਸੋਹਣੀਆਂ ਨੇ, ਸਰੀਰ ਪੱਖੋਂ ਆਪਾਂ ਕਹਿ ਸਕਦੇ ਬਹੁਤ ਵਧੀਆ, ਫੇਸ ਕੁਆਲਿਟੀ ਬਹੁਤ ਚੰਗੀ ਆ, ਥਣ ਲੇਵੇ ਦੀ ਫੇਰ ਆਪਾਂ ਕਹਿੰਦੇ ਵੀ ਸਾਫ਼ ਹੈ। ਜਿਹੜਾ ਸਾਡਾ ਵੀਡੀਓ ਬਣਾਉਣ ਦਾ ਟਾਈਮ ਆ, 1 ਵਜੇ ਅਸੀਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਕਈ ਭਰਾ ਕਹਿ ਦੇਣਗੇ ਵੀ ਥੱਲੋਂ ਲੇਵੇ ਤੇ ਕੁਛ ਦੀਂਹਦਾ ਨਹੀਂ, ਕਿਉਂਕਿ ਨਾਰਮਲ ਲੇਵੇ 'ਚ ਦੁੱਧ ਚੋਏ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਵੈਸੇ ਤਾਂ ਵੀਡੀਓ ਬਣਾਉਣੀ ਸੀ ਆਪਾਂ ਸ਼ਾਮ ਨੂੰ, ਪਰ ਇੱਧਰ ਆਉਣ ਕਰਕੇ ਆਪਾਂ ਬਾਈ ਨੂੰ ਕਿਹਾ ਵੀ ਆਪਾਂ ਪਹਿਲਾਂ ਹੀ ਬਣਾ ਦਿੰਦੇ ਹਾਂ। ਕਰਦੇ ਹਾਂ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਆਪਣਾ ਕੰਮ ਵਪਾਰ ਦਾ ਫਿਰ?
ਨਹੀਂ, ਵਪਾਰ ਦਾ ਤਾਂ ਨਹੀਂ ਹੈ ਜੀ।
ਹਾਂ, ਸ਼ੌਂਕ ਤੌਰ ਤੇ ਊਂ ਲਿਆਉਣੇ ਕਰਦੇ ਹੋ?
ਬਸ ਉਹ ਸ਼ੌਂਕ ਤੌਰ ਤੇ। ਹਾਂਜੀ ਹਾਂ, ਬਸ ਇੱਕ ਅੱਧੀ ਲੈ ਆਉਂਦੇ ਜੀ, ਦੇ ਦਿੰਦੇ ਜੀ।
ਠੀਕ ਹੈ, ਵੀ ਵੱਡਾ ਵਪਾਰ ਦਾ ਕੰਮ ਨਹੀਂ।
ਨਹੀਂ ਨਹੀਂ, ਸ਼ੌਂਕ ਤੌਰ ਤੇ।
ਓਕੇ, ਸ਼ੌਂਕ ਤੌਰ ਤੇ ਹੋ। ਠੀਕ ਹੈ,
ਹਾਂਜੀ, ਚੰਗੇ ਹੀ ਪਸ਼ੂ ਲੈਂਦੇ ਹਾਂ ਜੀ, ਚੰਗੇ ਹੀ ਬਸ ਅੱਗੇ ਦੇ ਦਿੰਦੇ ਹਾਂ।
ਚੰਗੇ ਲੈਂਦੇ ਹੋ ਤੇ ਚੰਗੇ ਵੇਚਦੇ ਹੋ, ਮਤਲਬ ਖਰਾਬ ਖਰਾਬ ਪਸ਼ੂ ਲੈਂਦੇ ਹੋ।
ਹਾਂਜੀ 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 ਹਾਂਜੀ।
ਓਕੇ, ਹੁਣ ਜੇ ਆਪਾਂ ਇਹਦੀ ਗੱਲ ਕਰੀਏ, ਹਾਂ, ਚੌਥੇ ਸੂਏ, ਪਹਿਲਾ ਵਪਾਰੀ ਆ ਜਿਹੜਾ ਚੌਥੇ ਸੂਏ ਕਹਿੰਦਾ।
ਇਹ ਚੌਥੇ ਸੂਏ ਜੀ। ਹਾਂਜੀ ਹਾਂਜੀ, ਹੈ ਹੀ ਸਭ ਤੇ ਹੈ ਜੀ, ਫਿਰ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ।
ਨਹੀਂ ਤਾਂ ਦੂਜਾ ਜਾਂ ਤੀਜਾ, ਹਨਾ?
ਹਾਂਜੀ ਹਾਂਜੀ ਹਾਂਜੀ।
ਸੋ ਮਿੱਤਰੋ, ਹਾਂ, ਅਗਲਾ ਸਮਝਦਾ ਲੈਂਦਾ, ਅਗਲਾ ਬੋਲਦਾ ਨਹੀਂ ਹੁੰਦਾ, ਹਨਾ?
ਦੂਜਾ ਬਾਈ ਦੇਖਣਾ ਇਹਨੂੰ ਸਭ ਪਤਾ ਹੁੰਦਾ। ਹਾਂਜੀ ਹਾਂ। ਹਾਂਜੀ ਹਾਂਜੀ।
ਤੇ ਇਹ ਚੌਥੇ ਸੂਏ ਸੂਈ ਆ, ਕਦੋਂ ਕੁ ਸੂਈ ਆ?
ਅੱਜ ਸਵੇਰੇ 2 ਵਜੇ।
ਅੱਜ ਸਵੇਰੇ 2 ਵਜੇ ਸੂਈ ਆ ਤੜਕੇ।
ਹਾਂਜੀ ਹਾਂਜੀ, ਜੇਰ ਪੈ ਗਈ।
ਜੇਰ ਪੈ ਗਈ, ਮਗਰ ਬੱਚਾ
ਕੱਟੀ ਹੈ ਜੀ ਆਹ ਬੈਠੀ।
ਇਧਰਲੀ।
ਹਾਂਜੀ ਹਾਂਜੀ।
ਓਕੇ, ਮਗਰ ਕੱਟੀ ਆ ਜੀ, ਚੌਥੇ ਸੂਏ ਤਾਜ਼ੀ ਸੂਈ ਆ, ਜੇਰ ਕੰਪਲੀਟ ਹੈ। ਕਿੰਨਾ ਕੁ ਮਾਲਕਾਂ ਦਾ ਦੁੱਧ ਦੱਸਿਆ ਜੀ?
ਮਾਲਕਾਂ ਨੇ ਤੇ 12-13 ਲੀਟਰ ਦੁੱਧ ਦੱਸਿਆ।
ਠੀਕ ਹੈ,
ਹਾਂ, 6-7 ਕਿਲੋ ਅਸੀਂ ਬੌਲਾ ਅੱਜ ਕੱਢਿਆ ਜੀ ਸਵੇਰੇ।
ਓਕੇ।
ਹਾਂਜੀ
ਆਓ, ਤੁਸੀਂ ਕਿਹਾ ਸੀ ਵੀ ਸ਼ਾਮ ਨੂੰ ਵੀਡੀਓ ਬਣਾਉਣੀ ਆ, ਪਰ ਮੇਰਾ ਰੂਟ ਹੋਣ ਕਰਕੇ ਮੈਂ ਕਿਹਾ ਚੱਲ ਕੱਢ ਹੀ ਚੱਲ ਗਏ, ਹਨਾ?
ਹਾਂਜੀ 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 ਹਾਂਜੀ। ਉਹ ਮੈਂ ਕਿਹਾ ਸੀ ਵੀ ਚਲੋ ਸ਼ਾਮ ਨੂੰ ਦਿਸਣ ਲੱਗ ਜਾਂਦਾ ਦੰਦ ਹਾਂਜੀ ਹਾਂਜੀ
ਠੀਕ ਹੈ, ਹਾਂ, ਸ਼ਾਮ ਨੂੰ ਪਤਾ ਲੱਗਣ ਲੱਗ ਜਾਂਦਾ ਲੇਵੇ ਦਾ, ਹਨਾ? ਠੀਕ ਹੈ, ਇਹਨੂੰ ਤੋਰੋ ਜੀ ਫਿਰ ਇੱਕ ਵਾਰੀ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਮਿੱਤਰੋ ਕਰੋ ਸੰਪਰਕ। ਦੋਨੇ ਤਿੰਨੇ ਨਗ ਚੰਗੇ ਆ। ਸੋ ਰੇਟ ਵੀ ਜਿਹੜੇ ਤਿੰਨਾਂ ਦੇ ਜਾਇਜ਼ ਹੀ ਆ, ਕੋਈ ਬਾਹਲੇ ਨਹੀਂ। ਤੇ ਸਿਹਤ ਪੱਖੋਂ ਫੇਰ ਆਪਾਂ ਕਹਿੰਦੇ ਵੀ ਸੋਹਣੀਆਂ, ਕੱਦ ਨੋਰਮਲ ਆ, ਹਨਾ? ਬਾਹਲੇ ਵੱਡੇ ਕੱਦ ਨਹੀਂ, ਨੋਰਮਲ ਕੱਦ।
ਹਾਂਜੀ ਹਾਂਜੀ।
ਤੇ ਥਣ ਲੇਵੇ ਦੀਆਂ ਸਾਫ ਨੇ, ਮਗਰ ਮਿੱਤਰੋ ਕੱਟੀ ਹੈ। ਤੇ ਦੁੱਧ ਬਾਈ ਕਹਿੰਦਾ ਵੀ 12-13 ਲੀਟਰ ਮਾਲਕਾਂ ਦਾ ਦੱਸਿਆ ਵਾ। ਅੱਗੇ ਤੁਹਾਡੀ ਸਾਂਭ ਸੰਭਾਲ ਹੈ ਤੇ ਵੱਧ ਵੀ ਸਕਦੀ ਆ ਤੇ ਪਾਈਆ ਘੱਟ ਵੀ ਸਕਦੀ।
ਦੁੱਧ ਤਾਂ ਸੇਵਾ ਦਾ ਜੀ।
ਹਾਂਜੀ, ਇਹ ਰੇਟ ਕੀ ਕਰਤਾ ਜਿਹਦਾ ਫਿਰ?
ਰੇਟ ਇਹਦਾ ਜੀ 1.35 ਕਰਤਾ ਜੀ।
1.35?
ਹਾਂਜੀ।
1.35 ਮਿੱਤਰੋ ਮੁੱਲ ਹੈ ਤੇ ਚੌਥੇ ਸੂਏ ਸੂਈ ਆ। ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਵੀ ਸਾਫ਼ ਹੈ, ਤਸੱਲੀ ਤੁਸੀਂ ਖੁਦ ਕਰ ਸਕਦੇ ਹੋ, ਪਰ ਆਪਾਂ ਫੁੱਲ ਤਸੱਲੀ ਲੈ ਕੇ ਵੀਡੀਓ ਬਣਾਉਣੇ। ਕੋਈ ਸਿੱਧਾ ਪੂਰ ਸਰਲਾ?
ਕੋਈ ਕਿਸੇ ਗੱਲ ਦੀ ਟੈਨਸ਼ਨ ਨਹੀਂ।
ਓਕੇ ਓਕੇ ਜੀ, ਓਕੇ। ਹੁਣ ਆਪਾਂ ਦੂਜੇ ਨੰਬਰ ਤੇ, ਹਾਂ, ਦੋ ਡੰਗ ਆਪਦਾ ਤਸੱਲੀ ਕਰਕੇ ਲੈ ਕੇ ਜਾਵੇ, ਹਨਾ,
ਚਾਹੇ ਦੋ ਡੰਗ ਚੋ ਕੇ ਲਿਜਾਵੇ ਜੀ। ਹਾਂਜੀ।
ਕਿਉਂਕਿ ਪੈਸਾ ਕਿਹੜਾ ਰੋਜ਼ ਰੋਜ਼ ਲੱਗਦਾ। ਤੇ ਦੂਜੇ ਨੰਬਰ ਤੇ ਫੇਰ ਮਿੱਤਰੋ ਪਤਲੇ ਪਿੰਡੇ ਦੀ, ਇਹਦਾ ਕਿਹੜਾ ਸੂਆ ਜੀ?
ਦੂਜੇ ਸੂਏ।
ਇਹ ਦੂਜੇ ਸੂਏ ਸੂਈ ਹੈ।
ਹਾਂਜੀ।
ਮਗਰ?
ਮਗਰ ਕੱਟਾ ਜੀ।
ਮਗਰ ਇਹਦੇ ਕੱਟਾ ਹੈ।
ਇਹ ਪੰਜਵੇਂ ਦਿਨ ਦਾ ਸੂਆ ਜੀ।
ਓਕੇ, ਹਾਂ, 5 ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ, ਮਗਰ ਕੱਟਾ ਤੇ ਦੂਜੇ ਸੂਏ ਸੂਈ ਆ। ਸਿਹਤ ਪੱਖੋਂ ਵੀ ਸੋਹਣੀ ਹੈ, ਸਰੀਰ ਦੀ ਜਿਹੜੀ ਬਣਤਰ ਵੀ ਚੰਗੀ ਆ ਤੇ ਪਤਲਾ ਪਿੰਡਾ ਹੈ ਤੇ ਦੁੱਧ ਮਿੱਤਰੋ ਸੋਹਣਾ ਕੱਢ ਦੂਗੀ ਜਿਹੜੇ ਹਿਸਾਬ ਨਾਲ ਤਿਆਰ ਹੋਈ ਹੈ। ਫਿਰ ਆਪਾਂ ਕਹਿਣਾ ਜਿਹੜਾ ਵੀਡੀਓ ਬਣਾਉਣ ਦਾ ਸਾਡਾ ਟਾਈਮ ਹੈ 12-1 ਵਜੇ ਅਸੀਂ ਵੀਡੀਓ ਬਣਾ ਰਹੇ ਹਾਂ। ਤੇ ਜੇਕਰ ਕਿਸੇ ਦੋਸਤ ਨੇ ਵੀਡੀਓ ਬਣਵਾਉਣੀ ਹੋਵੇ ਇੱਧਰਲੇ ਏਰੀਏ ਦੇ ਵਿੱਚੋਂ ਤਾਂ ਆਪਣਾ ਨੰਬਰ ਆ ਮਿੱਤਰੋ 98724 82124। ਕਿੰਨਾ ਕੁ ਬੋਲਾ ਹੋਊਗਾ?
ਇਹਦੇ ਬੌਲਾ ਬਾਈ ਹੁਣ 8-9 ਲੀਟਰ ਦੁੱਧ ਤਿਆਰ ਹੈ।
ਦੁੱਧ ਤਿਆਰ ਹੈ।
ਹਾਂ, ਇਹਨੂੰ ਅੱਜ ਪੰਜਵਾਂ ਦਿਨ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਪੰਜਵਾਂ ਦਿਨ ਹੋ ਗਿਆ ਸੂਈ ਨੂੰ, 9 ਲੀਟਰ ਦੁੱਧ ਤਿਆਰ ਹੈ।
ਹਾਂਜੀ ਹਾਂਜੀ।
ਠੀਕ ਹੈ, ਮੁੱਲ ਕੀ ਕਰਤਾ ਜੀ?
ਮੁੱਲ ਇਹਦਾ 1.40 ਕਰ।
ਕਿੰਨਾ ਕੁ ਦੁੱਧ ਕੱਢ ਸਕਦੀ ਹੈ ਇਹ?
ਦੁੱਧ ਇਹ ਵੀ 12-13 ਲੀਟਰ ਕੱਢ ਸਕਦੀ।
ਓਕੇ, 12-13।
ਹਾਂਜੀ, ਬਾਕੀ ਸੇਵਾ ਤੇ ਹੈ ਜੀ।
ਹਾਂ, ਅੱਗੇ ਸੇਵਾ ਤੇ ਹਨਾ।
ਹਾਂਜੀ।
ਚੰਗਾ ਮੋਟਾ ਥਣ ਆ ਮਿੱਤਰੋ। ਹਾਂਜੀ, ਤੇ ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਸਿੰਗ ਫੇਰ ਕਹਿੰਦੇ ਵੀ ਬਹੁਤ ਸੋਹਣੇ ਆ। ਰੇਟ ਇਹਦਾ 1.40?
1.40।
ਮਾਣ ਤਾਣ?
ਮਾਨਤਾਨ ਕਰਦਾ ਜੀ, ਕੋਈ ਗੱਲ ਨਹੀਂ।
ਓਕੇ, ਹੁਣ ਤੀਜੇ ਨੰਬਰ ਤੇ ਆ ਗਈ ਵੈੜ, ਹਨਾ?
ਹਾਂਜੀ ਹਾਂਜੀ।
ਤੇ ਇਹਦਾ ਸੂਆ ਦੂਜਾ?
ਇਹਦਾ ਦੂਜਾ ਸੂਆ ਜੀ।
ਓਕੇ, ਇਹਨੂੰ ਵੀ ਖੋਲੋ ਜੀ ਫਿਰ। ਦੂਜਾ ਸੂਆ ਜੀ ਮਿੱਤਰੋ, ਬਹੁਤ ਸੋਹਣੀ ਤਿਆਰ ਹੋਈ ਵੀ ਆ, ਬਹੁਤ ਸੋਹਣਾ ਜਿਹੜਾ ਰੰਗ ਹੈ, ਮੂਹਰੇ ਗਰਮੀ ਝੱਲਣ ਵਾਲੀ ਆ, ਜਿੱਥੇ ਮਰਜ਼ੀ ਬੰਨ੍ਹ ਦਿਓ ਕੋਈ ਸਮੱਸਿਆ ਨਹੀਂ, ਕਿਉਂਕਿ ਇਹ ਸਾਹੀਵਾਲ ਦੇ ਵਿੱਚ ਮਿੱਤਰੋ ਥੋੜ੍ਹੀ ਜਿਹੀ ਕ੍ਰੋਸ ਹੈ
ਮੱਝਾਂ ਦਾ ਤੌਰ ਤਰੀਕਾ ਜੀ।
ਤੇ ਮੱਝਾਂ ਵਾਲਾ ਹੀ ਦੁੱਧ ਹੋਣਾ ਤੇ ਮੱਝਾਂ ਵਾਂਗੂ ਮਿੱਤਰੋ ਇਹਨੂੰ ਤੁਸੀਂ ਸਾਂਭ ਸਕਦੇ ਹੋ, ਕਿਉਂਕਿ ਜਿਹੜੀਆਂ ਪਿਓਰ ਹੁੰਦੀਆਂ ਨੇ ਉਹਨਾਂ ਨੂੰ ਗਰਮੀ ਝੱਲਦੀਆਂ ਨੇ।
ਹਾਂ, ਹੁਣ ਨਮਾਈ ਹੈ ਜੀ, ਕੁਛ ਵੀ ਨਹੀਂ ਕਿਹਾ।
ਹਾਂ, ਤੇ ਚੰਗਾ ਸੋਹਣਾ ਥਣ ਆ, ਫਿਕਸ ਹਵਾਨੇ ਦੀ ਆ। ਦੁੱਧ ਮਿੱਤਰੋ ਇਹ 16-17 ਲੀਟਰ ਅੰਦਾਜ਼ੇ ਨਾਲ ਕੱਢ ਸਕਦੀ ਹੈ, ਵੱਧ ਘੱਟ ਤੁਹਾਡੀ ਸੇਵਾ ਤੇ ਆ। ਸੋ ਸਾਹੀਵਾਲ ਤੇ HF ਦਾ ਮਿੱਤਰੋ ਕ੍ਰੋਸ ਪਾਉਣਾ। ਇਹਦਾ ਰੇਟ ਕੀ ਕਰਤਾ ਜੀ?
ਇਹਦਾ ਰੇਟ 85,000।
85?
ਹਾਂਜੀ।
ਮਾਣ ਤਾਣ?
ਮਾਨਤਾਨ ਕੋਈ ਨਹੀਂ, ਕਰ ਦਿਆਂਗੇ।
ਓਕੇ, ਤੇ ਆਪਾਂ ਮੈਨੂੰ ਲੱਗਦਾ ਮੇਰੀ ਵੀਡੀਓ ਤੇ ਪਸ਼ੂ ਲਏ ਵੀ ਆ, ਹਨਾ?
ਹਾਂਜੀ ਹਾਂਜੀ, ਲੈ ਆ ਜੀ।
ਠੀਕ ਹੈ, ਕਿੰਨੇ ਕੁ ਪਸ਼ੂ ਲਏ ਆ?
ਤੁਹਾਡੀ ਵੀਡੀਓ ਤੋਂ ਲੈਤੇ ਹੋਣਗੇ 10 ਪਸ਼ੂ ਜੀ।
ਠੀਕ ਹੈ, ਵਧੀਆ ਕੰਮ ਆਪਣਾ, ਕੋਈ ਮਾੜਾ ਤਾਂ ਨਹੀਂ ਨਿਕਲਿਆ?
ਬਹੁਤ ਵਧੀਆ ਜੀ, ਬਹੁਤ ਵਧੀਆ। ਨਾ ਨਾ, ਕੋਈ ਗੱਲ ਨਹੀਂ, ਕਿਸੇ ਵੀ ਗੱਲ ਦੀ ਪ੍ਰੋਬਲਮ ਨਹੀਂ।
ਹਾਂਜੀ, ਠੀਕ ਹੈ, ਅੰਕਲ ਨਾਲ ਵੀ ਕਰ ਲਈਏ ਗੱਲ, ਹਨਾ?
ਕਰ ਲਓ ਜੀ, ਕਰ ਲਓ, ਕਰ ਲਓ।
ਅੰਕਲ ਜੀ, ਹੋਰ ਠੀਕ ਹੋ ਸਿੱਧਾ?
ਆਪਣੀ ਵੀਡੀਓ ਤੇ ਮੈਂ ਕਿਹਾ ਪਸ਼ੂ ਲਏ ਵੇ ਆ ਤੁਹਾਡੇ, ਹਨਾ?
ਹਾਂਜੀ, ਹਾਂਜੀ।
ਇਹ ਇੱਕ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਵੀ ਕੀਤਾ ਸੀ ਵੀ ਕਾਲੇ ਕੇ ਗਈ ਆ, ਹਨਾ?
ਹਾਂਜੀ, ਹਾਂਜੀ।
ਕਿਵੇਂ ਰਿਹਾ ਜੀ ਆਪਣਾ, ਜਿਵੇਂ ਆਪਾਂ ਕਹਿਣੇ ਹੁੰਨੇ ਆ?
ਬਹੁਤ ਵਧੀਆ ਰਿਹਾ ਜੀ।
ਠੀਕ ਹੈ। ਜਿਵੇਂ ਆਪਾਂ ਕਹਿਣੇ ਹੁੰਨੇ ਆ ਵੀ ਐਂ ਪਸ਼ੂ ਹੈ, ਉਹ ਜਿਹਾ ਹੀ ਨਿਕਲਦਾ ਹੈ?
ਉਹੋ ਜਿਹੀ ਨਿਕਲਦਾ ਜੀ।
ਠੀਕ ਹੈ, ਵੀ ਇਹ ਨਹੀਂ ਹੋ ਸਕਦਾ ਲਾਂਭਾ ਆਇਆ ਹੋਵੇ।
ਨਹੀਂ ਜੀ, ਨਹੀਂ, ਨਹੀਂ।
ਠੀਕ ਹੈ, ਹਾਂਜੀ।
ਤੇ ਵੀਡੀਓ ਤੇ ਨਹੀਂ ਆਇਆ ਕਦੇ।
ਠੀਕ ਹੈ, ਤੇ ਫੋਨ ਨੰਬਰ ਇੱਕ ਵਾਰੀ।
ਫੋਨ 95926 09062।
95926 09062।
ਹਾਂਜੀ।
ਪਿੰਡ ਕਾਲੇ ਕੇ ਆ।
ਹਾਂਜੀ।
ਤਹਿਸੀਲ ਧਨੌਲਾ, ਧਨੌਲੇ ਦੇ ਬਿਲਕੁਲ ਨੇੜੇ ਆ, ਹਨਾ?
6 ਕਿਲੋਮੀਟਰ ਹੈ ਜੀ।
6 ਕਿਲੋਮੀਟਰ ਤੇ ਆ।
ਰੋਡ ਤੇ ਜੀ।
ਤੇ ਹੰਡਿਆਏ ਤੋਂ ਕਿੰਨੇ ਕਿਲੋਮੀਟਰ ਹੋਊ?
ਹੰਡਿਆਏ ਤੋਂ 15 ਕਿਲੋਮੀਟਰ।
15 ਕਿਲੋਮੀਟਰ।
ਹਾਂਜੀ।
ਤੇ ਜ਼ਿਲ੍ਹਾ ਬਰਨਾਲਾ, ਹਨਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਿੰਨੇ ਨਗਾਂ ਦੀ, ਫਿਰ ਆਪਾਂ ਤੁਹਾਨੂੰ ਇੱਕ ਵਾਰੀ ਨੇੜੋਂ ਕਰਕੇ ਦਿਖਾ ਦਈਏ। ਦੂਜਾ ਸੂਆ ਮਿੱਤਰੋ ਵਹਿੜ ਹੈ ਤੇ 5-4 ਦਿਨ ਲੈ ਜੂਗੀ।
ਹਾਂਜੀ, ਲੈ ਜੂ ਜੀ।
ਹਨਾ?
ਲੈ ਜੂ।
ਤੇ ਸਾਹੀਵਾਲ ਤੇ HF ਦਾ ਮਿੱਤਰੋ ਕ੍ਰਾਸ ਹੈ, ਜਿੱਥੇ ਮਰਜ਼ੀ ਤੁਸੀਂ ਇਹਨੂੰ ਬੰਨ੍ਹ ਦਿਓ, ਇਹਨੇ ਮਿੱਤਰੋ ਗਰਮੀ ਨਹੀਂ ਮੰਨਣੀ, ਨਾ ਰਹਿਣ ਦੇ ਵਿੱਚ ਕੋਈ ਸਮੱਸਿਆ ਆਵੇ। ਜਿਹੜੇ ਭਰਾ ਨੇ ਘਰੇਲੂ ਪਸ਼ੂ ਰੱਖਣਾ, ਪਰ ਜੇਕਰ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਉਹ ਵੱਖ ਗੱਲ ਹੈ। ਜਿਹੜੇ ਭਰਾ ਨੇ ਦੁੱਧ ਦੀ ਖਾਤਰ ਰੱਖਣੀ ਹੈ, ਉਹਦੀ ਖਾਤਰ ਮਿੱਤਰੋ ਬਹੁਤ ਚੰਗੀ ਹੈ। ਇਹਦਾ 15-16 ਲੀਟਰ ਤੇ HF ਦਾ 20 ਲੀਟਰ ਬਰਾਬਰ ਹੀ ਹੁੰਦਾ, ਕਿਉਂਕਿ ਫੈਂਟ ਬਹੁਤ ਹੁੰਦੀ ਹੈ, ਸੰਭਾਈ ਅੱਧੀ ਹੁੰਦੀ ਹੈ। ਤੇ ਦੋਨੇ ਉਹ ਵੀ ਨਗ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਈਏ। ਆਹ ਮਿੱਤਰੋ ਕੱਟੀ ਹੈ ਤੇ ਤਾਜ਼ੀ ਸੂਈ ਹੈ। ਸਿਹਤ ਪੱਖੋਂ ਫੇਰ ਆਪਾਂ ਕਹਿੰਦੇ ਵੀ ਸੋਹਣੀ ਹੈ, ਕੱਦ ਨਾਰਮਲ ਹੈ। ਕਈ ਭਰਾ ਦੂਰੋਂ ਚੱਲ ਕੇ ਆਵੇ, ਅਗਲਾ ਕਹਿੰਦਾ ਕੱਦ, ਫੇਰ ਕਹਿੰਦੇ ਵੀ ਨਾਰਮਲ ਹੈ, ਪਰ ਵਜਨ ਕੰਨੋਂ ਦੋਨੇ ਚੰਗੀਆਂ ਨੇ। ਸਿਹਤ ਪੱਖੋਂ ਫੇਰ ਆਪਾਂ ਕਹਿੰਦੇ ਵੀ ਸੋਹਣੀਆਂ ਨੇ ਤੇ ਥਣ ਲੇਵੇ ਦੀਆਂ ਸਾਫ਼ ਨੇ। ਤੇ ਪੂਰੀ ਵੀਡੀਓ ਦੇਖ ਕੇ ਮਿੱਤਰੋ ਲਿਆ ਕਰੋ। ਕਈ ਵਾਰ ਆਪਾਂ ਰੀਲ ਤੇ ਪਸ਼ੂ ਦੇਖ ਲੈਂਦਾ, ਉਹਦੇ ਵਿੱਚ ਕਈ ਵਾਰ ਪਸ਼ੂ ਵੱਡਾ ਦਿਖਾਈ ਦਿੰਦਾ ਹੁੰਦਾ, ਫਿਰ ਅਗਲਾ ਕਹਿੰਦਾ ਵੀ ਓਡਾ ਨਿਕਲਿਆ ਨਹੀਂ। ਪਰ ਆਪਣੀ ਕੋਸ਼ਿਸ਼ ਇਹੀ ਹੈ ਵੀ ਜਿਹੜੀ ਚੀਜ਼ ਆਪਾਂ ਕਰੀਏ ਤੇ ਉਹੀ ਆਪਾਂ ਤੁਹਾਨੂੰ ਦਿਖਾਈਏ। ਇਹਦੇ ਥੱਲੇ 9 ਲੀਟਰ ਮਿੱਤਰੋ ਦੁੱਧ ਤਿਆਰ ਹੈ, 5 ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ, ਉਹ ਸੁਬਾਹ ਸੂਈ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।